ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮਾਮਲਾ ਸੁਲਤਾਨਪੁਰ ਲੋਧੀ ਦੇ ਪਿੰਡ ਸਰਾਏ ਜੱਟਾਂ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਬਜ਼ੁਰਗ ਵਿਅਕਤੀ ਆਪਣੇ ਘਰੋਂ ਕਿਸੇ ਨਿੱਜੀ ਕੰਮ ਦੇ ਲਈ ਸੁਲਤਾਨਪੁਰ ਲੋਧੀ ਵੱਲ ਆਪਣੇ ਮੋਟਰਸਾਈਕਲ ਤੇ ਗਿਆ ਸੀ, ਪਰ ਰਾਸਤੇ ਦੇ ਵਿੱਚ ਪਿੱਛੋਂ ਆਉਂਦੇ ਇੱਕ ਤੇਜ਼ ਰਫ਼ਤਾਰ ਬੁਲਟ ਮੋਟਰਸਾਈਕਲ, ਜਿਸ ਉੱਪਰ ਇੱਕ ਸਕੂਲ ਦਾ ਨੌਜਵਾਨ ਸਵਾਰ ਸੀ, ਜਿਸ ਵੱਲੋਂ ਉਸ ਬਜ਼ੁਰਗ ਦੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਉਸ ਟੱਕਰ ਤੋਂ ਬਾਅਦ ਬਜ਼ੁਰਗ ਵਿਅਕਤੀ ਦਾ ਸਿਰ ਸੜਕ ਦੇ ਕਿਨਾਰੇ ਜਾ ਵੱਜਦਾ ਹੈ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਅਤੇ ਬੁਲਟ ਮੋਟਰਸਾਈਕਲ ਸਵਾਰ ਨੌਜਵਾਨ ਵੀ ਜ਼ਖਮੀ ਹੋ ਜਾਂਦਾ ਹੈ। ਜ਼ਖਮੀ ਨੌਜਵਾਨ ਨੂੰ ਨੇੜਲੇ ਸਿਵਲ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਲਈ ਭਰਤੀ ਕਰਵਾਇਆ ਗਿਆ ਤੇ ਬਾਅਦ ਵਿੱਚ ਉਸ ਦੇ ਹਾਲਤ ਨੂੰ ਦੇਖਦੇ ਉਸ ਨੂੰ ਜਲੰਧਰ ਕਿਸੇ ਨਿੱਜੀ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਹੈ। ਜ਼ਖਮੀ ਹਾਲਤ ਦੇ ਵਿੱਚ ਹੀ ਬਜ਼ੁਰਗ ਵਿਅਕਤੀ ਨੂੰ ਵੀ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਡਾਕਟਰ ਦੇ ਵੱਲੋਂ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ।
ਅ, ਮੈਂ ਸਾਬਕਾ ਸਰਪੰਚ ਚਰਨਜੀਤ ਸਿੰਘ ਢਿੱਲੋਂ ਤੇ ਮੇਰੇ ਕਜ਼ਨ ਬ੍ਰਦਰ ਸੀ ਸਵਰਨ ਸਿੰਘ, ਜਿਨ੍ਹਾਂ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਔਰ ਉਹ ਸਰਾਏ ਜੱਟਾਂ ਤੋਂ ਆ ਰਹੇ ਸੀਗੇ ਤੇ ਬਹੁਤ ਹੌਲੀ ਸਪੀਡ ਦੇ ਵਿੱਚ, ਤੇ ਬੈਕ ਸਾਈਡ ਤੇ ਇੱਕ ਮਾਈਨਰ ਬੱਚਾ ਜਿਹੜਾ ਸਕੂਲ ਦਾ ਬੱਚਾ ਸੀਗਾ, ਉਹ ਵੀ ਬੈਕ ਸਾਈਡ ਤੇ ਆ ਰਿਹਾ, ਪਿਛਲੇ ਬੰਨੇ ਮੋਟਰਸਾਈਕਲ ਮਾਰਿਆ ਸਵਰਨ ਸਿੰਘ ਦੇ ਮੋਟਰਸਾਈਕਲ ਦੇ ਵਿੱਚ, ਜਿਸ ਦੇ ਸਵਰਨ ਸਿੰਘ ਦੇ ਜਿਹੜੇ ਸਿਰ ਦੇ ਕੰਧ ਦੇ ਵਿੱਚ ਸੜਕ 'ਚ ਵੱਜਣ ਨਾਲ ਉਹਨਾਂ ਦੇ ਕਾਫੀ ਇੰਜਰੀ ਆ ਗਈ। ਹਸਪੀਟਲ ਲੈ ਜਾਂਦੇ ਸਮੇਂ ਉਹਨਾਂ ਦੀ ਮੌਤ ਹੋ ਗਈ। ਬੱਚਾ ਬਹੁਤ ਸੀਰੀਅਸ ਆ, ਬੱਚੇ ਦੇ ਵੀ ਕਾਫੀ ਸੱਟਾਂ ਲੱਗੀਆਂ। ਬੱਚਾ ਬੁਲਟ ਮੋਟਰਸਾਈਕਲ ਤੇ ਆਪਣੇ ਸਕੂਲ ਜਾ ਰਿਹਾ ਸੀਗਾ, ਜਿਹਦੇ ਕਿ ਕਾਫੀ ਸੀਰੀਅਸ ਆ।
ਸਵੇਰੇ ਸਮਾਂ ਲਗਭਗ ਪੌਣੇ ਕੁ ਅੱਠ ਵਜੇ ਸਰਾਏ ਜੱਟਾਂ ਨਗਰ ਵਿਖੇ ਇੱਕ ਰੋਡ ਐਕਸੀਡੈਂਟ ਵਾਪਰਿਆ, ਜਿਹਦੇ ਵਿੱਚ ਇੱਕ ਸਰਦਾਰ ਸਵਰਨ ਸਿੰਘ ਪੁੱਤਰ ਸ਼ਰਮ ਸਿੰਘ ਵਾਸੀ ਸਰਾਏ ਜੱਟਾਂ, ਜਿਹੜੇ ਉਹਨਾਂ ਦੀ ਡੈਥ ਹੋ ਗਈ ਆ, ਔਰ ਦੂਸਰਾ ਇੱਕ ਬੱਚਾ ਜਿਹੜਾ ਸੀਗਾ ਮੋਟਰ ਬੁਲਟ ਮੋਟਰਸਾਈਕਲ ਉੱਤੇ, ਉਹਦੇ ਵੀ ਕਾਫੀ ਮੇਜਰ ਇੰਜਰੀ ਆਈਆਂ ਔਰ ਉਹ ਇਸ ਸਮੇਂ ਜਲੰਧਰ ਸ਼ਾਇਦ ਕਿਸੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਐਡਮਿਟ ਹੈ। ਬਾਕੀ ਰੋਡ ਐਕਸੀਡੈਂਟ ਜਿਹੜੇ ਜੋ ਆਪਾਂ ਦੇਖ ਰਹੇ ਹਾਂ, ਆਲੇ ਦੁਆਲੇ ਰੋਜ਼ ਹੀ ਵਾਪਰ ਰਹੇ ਆ। ਸੋ ਸਾਡੇ ਇੱਥੇ ਵੱਡੀ ਲੋੜ ਆ ਰੋਡ ਸਿਸਟਮ ਨੂੰ ਔਰ ਟ੍ਰੈਫਿਕ ਸਿਸਟਮ ਨੂੰ ਸੁਚਾਰੂ ਤਰੀਕੇ ਨਾਲ ਕਰਨ ਦੀ, ਔਰ ਉਸ ਤੋਂ ਉੱਪਰ ਜਿਹੜੀ ਹੈ ਕਿ ਸਪੀਡ ਲਿਮਟ ਕੋਈ ਨਹੀਂ, ਕੋਈ ਨਹੀਂ ਨਿਗਰਾਨੀ ਨਹੀਂ ਹੋ ਰਹੀ ਇਹਨਾਂ ਗੱਲਾਂ ਦੇ ਉੱਪਰ। ਤੇ ਜਦੋਂ ਫਿਰ ਭਾਣਾ ਵਾਪਰ ਜਾਂਦਾ, ਉਦੋਂ ਪਰਿਵਾਰਾਂ ਦਾ ਵੀ ਤੇ ਸਿਸਟਮ ਦੇ ਹਾਲਾਤ ਦੇ ਮੁਤਾਬਕ ਵੀ ਵੱਡੇ ਨੁਕਸਾਨ ਹੋ ਜਾਂਦੇ ਆ। ਸੋ ਉਹਦੇ ਵਿੱਚ ਸਕੂਲ ਬੱਚਿਆਂ ਪ੍ਰਤੀ ਵੀ ਮਾਪਿਆਂ ਨੂੰ ਵੀ ਚੁਕੰਨੇ ਹੋਣਾ ਚਾਹੀਦਾ ਔਰ ਸਾਨੂੰ ਸਮਾਜ ਨੂੰ ਵੀ ਇਸ ਇਹਨਾਂ ਗੱਲਾਂ ਪ੍ਰਤੀ ਚੁਕੰਨੇ ਹੋਣਾ ਚਾਹੀਦਾ, ਤਾਂ ਜੋ ਇਹੋ ਜਿਹੇ ਜਿਹੜੇ ਅਣਹੋਣੀਆਂ ਵਾਪਰ ਰਹੀਆਂ ਵਾ, ਪਰਿਵਾਰਾਂ ਦੇ ਵੱਡੇ ਨੁਕਸਾਨ ਹੋ ਰਿਹਾ, ਇਹਨਾਂ ਤੋਂ ਬਚਿਆ ਜਾ ਸਕੇ।
ਪਵਿੱਤਰ ਸ਼ਹਿਰ ਸੁਲਤਾਨਪੁਰ ਲੋਧੀ ਦੇ ਸਥਾਨਕ ਭੀੜ ਭਰੇ ਬਾਜ਼ਾਰ ਵਿੱਚ ਨਜ਼ਦੀਕ ਛੱਤੀ ਨੰਬਰ ਗਲੀ ਵਿੱਚ ਦਿਨ ਦਿਹਾੜੇ ਸ਼ਰੇਆਮ ਗੁੰਡਾਗਰਦੀ ਕਰਨ ਦਾ ਮਾਮਲਾ ਸਾਹਮਣੇ ਆਇਆ। ਵਾਇਰਲ ਹੋਏ ਵੀਡੀਓ ਵਿੱਚ ਪੰਜ ਛੇ ਨੌਜਵਾਨ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਆਏ ਤੇ ਇੱਕ ਨੌਜਵਾਨ ਨਾਲ ਕੁੱਟਮਾਰ ਕਰਦੇ ਨਜ਼ਰ ਆਏ, ਜਿਸ ਨਾਲ ਲੋਕਾਂ ਵਿੱਚ ਡਰ ਦਾ ਮਾਹੌਲ ਪਾਇਆ ਜਾ ਰਿਹਾ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਜਾਣਕਾਰੀ ਮੁਤਾਬਿਕ ਕੁਝ ਅਣਪਛਾਤੇ ਨੌਜਵਾਨ ਆਏ ਅਤੇ ਉੱਥੇ ਜਾਂਦੇ ਇੱਕ ਨੌਜਵਾਨ ਨੂੰ ਕੁਝ ਨੌਜਵਾਨਾਂ ਨੇ ਧੜਾ ਧੜ ਕੁੱਟਣਾ ਸ਼ੁਰੂ ਕਰ ਦਿੱਤਾ।
ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਨਿਰਮਲ ਕੁਟੀਆ ਸੀਚੇਵਾਲ ਵਿੱਚ ਸ਼੍ਰੀਮਾਨ ਸੰਤ ਅਵਤਾਰ ਸਿੰਘ ਜੀ ਦੀ ਸੈਂਤੀਵੀਂ ਬਰਸੀ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਿਆਂ ਕਿਹਾ ਕਿ ਸੰਤ ਅਵਤਾਰ ਸਿੰਘ ਦੀਆਂ ਸਿੱਖਿਆਵਾਂ ਸਦਕਾ ਹੀ ਪੰਜਾਬ ਦੀਆਂ ਨਦੀਆਂ ਤੇ ਦਰਿਆਵਾਂ ਨੂੰ ਪ੍ਰਦੂਸ਼ਣ ਮੁਕਤ ਕਰਨ ਵਿੱਚ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਦਾ ਵੱਡਾ ਯੋਗਦਾਨ ਰਿਹਾ। ਉਹਨਾਂ ਕਿਹਾ ਕਿ ਭਾਵੇਂ ਬਾਬੇ ਨਾਨਕ ਦਾ ਪਵਿੱਤਰ ਵੇਈ ਹੋਵੇ, ਭਾਵੇਂ ਚਿੱਟੀ ਵੇਈ ਜਾਂ ਬੁੱਢਾ ਦਰਿਆ ਹੋਵੇ।
ਅੱਜ ਸੰਤ ਬਾਬਾ ਅਵਤਾਰ ਸਿੰਘ ਹੋਰਾਂ ਦੀ ਬਰਸੀ ਸਮਾਗਮ ਦੇ ਵਿੱਚ ਸੰਗਤਾਂ ਦੇ ਚਰਨ ਪਰਸਣ, ਗੁਰੂ ਦੇ ਚਰਨ ਪਰਸਣ ਦਾ ਮੌਕਾ ਮਿਲਿਆ, ਇਹ ਬਖਸ਼ਿਆ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਹੋਰਾਂ ਨੇ। ਔਰ ਮੈਂ ਗੁਰੂ ਪਾਤਸ਼ਾਹ ਦੇ ਸੰਤਾਂ ਸੰਗਤਾਂ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖਣ ਔਰ ਪੰਜਾਬ ਵਾਤਾਵਰਨ ਤੋਂ ਇੱਕ ਨੰਬਰ 'ਤੇ ਬਣੇ, ਪੰਜਾਬ ਦੇ ਦਰਿਆਵਾਂ ਨੂੰ ਮੁੜ ਤੋਂ ਫਿਰ ਜੀਵਨ ਯੁਕਤ ਦਰਿਆ ਬਣਾਈਏ ਤੇ ਪੰਜਾਬੀ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਤਰੱਕੀਆਂ ਕਰਦੇ ਰਹਿਣ। ਗੁਰੂ ਸਾਹਿਬ ਉਹ ਰੱਖਣ ਆਪ ਸਭ ਨੂੰ।
ਸੰਤ ਸੀਚੇਵਾਲ ਜੀ ਅਹ ਜਿਹੜਾ ਬੁੱਢਾ ਦਰਿਆ ਨੂੰ ਪ੍ਰਦੂਸ਼ਣ ਮੁਕਤ ਕਰਨ ਲਈ ਬਹੁਤ ਵੱਡੇ ਯਤਨ ਕਰ ਰਹੇ ਆ, ਤੇ ਸਰਕਾਰ ਦਾ ਕੀ ਨਾਲ ਸਹਿਯੋਗ?
ਸਰਕਾਰ ਬਿਲਕੁਲ ਉਹਨਾਂ ਦੇ ਨਾਲ ਹੈ ਜੀ। ਸਰਕਾਰ ਤਾਂ ਹਰੇਕ ਸ਼ਖਸ ਦੇ ਨਾਲ, ਸੰਤ ਬਾਬਾ ਬਲਵੀਰ ਸਿੰਘ ਜੀ ਤਾਂ ਉਹ ਤੇ ਮਹਾਂਪੁਰਸ਼ ਨੇ, ਉਹਨਾਂ ਦੇ ਤਾਂ ਚਰਨਾਂ 'ਚ ਹਮੇਸ਼ਾ ਅਸੀਂ ਸਾਰੇ ਹਾਜ਼ਰ ਹਾਂ, ਸ਼ੁਰੂ ਤੋਂ ਹਾਜ਼ਰ ਹਾਂ, ਸਰਕਾਰ ਬਣਨ ਤੋਂ ਪਹਿਲਾਂ ਤੋਂ ਵੀ ਹਾਜ਼ਰ ਹਾਂ। ਔਰ ਉਹਨਾਂ ਦਾ ਕੰਮ ਹੈ ਜਿਹੜਾ ਉਹ ਲੋਕ ਭਲਾਈ ਵਾਲਾ ਕੰਮ ਹੈ, ਔਰ ਕੱਲੀਆਂ ਉਹ ਗੱਲਾਂ ਨਹੀਂ ਕੀਤੀਆਂ ਉਹਨਾਂ ਨੇ ਕੰਮ ਕਰਕੇ ਦਿਖਾਇਆ। ਬਹੁਤ ਵਧੀਆ ਸ਼ੁਰੂਆਤ ਕੀਤੀ ਉਹਨਾਂ ਨੇ, ਬਹੁਤ ਵਧੀਆ ਸ਼ੁਰੂਆਤ।
ਖੰਨਾ ਸ਼ਹਿਰ ਵਿੱਚ ਇੱਕ ਦੁਖਦਾਈ ਅਤੇ ਚੌਂਕਾਉਣ ਵਾਲੀ ਖਬਰ ਸਾਹਮਣੇ ਆਈ, ਜਿੱਥੇ ਸੀਆਈਡੀ ਨਾਂ ਦੇ ਟੀਵੀ ਅਪਰਾਧਿਕ ਨਾਟਕ ਦੀ ਨਕਲ ਕਰਦਿਆਂ ਤੇਰਾਂ ਸਾਲਾਂ ਅਨੀਤਾ ਨਾਮਕ ਲੜਕੀ ਆਪਣੀ ਜਾਨ ਗਵਾ ਬੈਠੀ। ਅਨੀਤਾ ਅੱਠਵੀਂ ਜਮਾਤ ਦੀ ਵਿਦਿਆਰਥਣ ਸੀ ਤੇ ਉਸ ਦਾ ਪਰਿਵਾਰ ਮੂਲ ਰੂਪ ਵਿੱਚ ਬਿਹਾਰ ਤੋਂ ਆਇਆ ਹੋਇਆ ਹੈ, ਜੋ ਇਸ ਸਮੇਂ ਦੋਰਾਹਾ ਵਿੱਚ ਵਸਦਾ ਹੈ। ਇਹ ਹਾਦਸਾ ਐਤਵਾਰ ਦੀ ਸ਼ਾਮ ਨੂੰ ਵਾਪਰਿਆ। ਅਨੀਤਾ ਆਪਣੇ ਭਰਾ ਤੇ ਕੁਝ ਹੋਰ ਗੁਆਂਢ ਦੇ ਬੱਚਿਆਂ ਨਾਲ ਘਰ ਵਿੱਚ ਬੈਠੀ ਸੀਆਈਡੀ ਨਾਟਕ ਦੇਖ ਰਹੀ ਸੀ। ਨਾਟਕ ਦੌਰਾਨ ਉਹ ਨਕਲ ਕਰਦਿਆਂ ਇੱਕ ਖਤਰਨਾਕ ਦ੍ਰਿਸ਼ ਦੁਹਰਾਉਣ ਲੱਗ ਪਈ। ਉਸਨੇ ਇੱਕ ਤਾਰ ਲੈ ਕੇ ਆਪਣੀ ਗਰਦਨ ਵਿੱਚ ਪਾ ਲਈ ਤੇ ਫਾਂਸੀ ਲੈਣ ਵਾਲੀ ਨਕਲ ਕਰਦਿਆਂ ਮੇਜ਼ ਤੇ ਚੜ੍ਹ ਗਈ ਤੇ ਅਚਾਨਕ ਮੇਜ਼ ਟੁੱਟ ਗਿਆ ਤੇ ਅਨੀਤਾ ਦਾ ਸੰਤੁਲਨ ਖੋ ਗਿਆ ਤੇ ਉਹ ਤਾਰ ਨਾਲ ਲਟਕ ਗਈ ਤੇ ਉਸ ਦੀ ਉਸੇ ਟਮੇ ਟਾਈਮ ਹੀ ਮੌਤ ਹੋ ਗਈ।
ਸਾਡੇ ਕੋਲ ਨਾ ਰਾਜ ਵੱਲਭ ਹੈ, ਇਹਦੀ ਲੜਕੀ ਅਨੀਤਾ ਹੈਗੀ ਆ, ਉਮਰ ਕਰੀਬ ਤੇਰਾਂ ਸਾਲ ਆ। ਇਹ ਕੱਲ੍ਹ ਦੀ ਗੱਲ ਹੈ, ਕੱਲ੍ਹ ਕੋਈ ਇੱਕ ਵਜੇ ਦੇ ਕਰੀਬ ਪੁਲਿਸ ਨੂੰ ਇਤਲਾਹ ਮਿਲੀ ਸੀ ਵੀ ਕੁੜੀ ਨੇ ਫਾਹਾ ਲੈ ਲਿਆ। ਉੱਥੇ ਹੀ ਗਏ ਆ, ਮੌਕੇ 'ਤੇ ਜਾ ਕੇ ਪੜਤਾਲ ਕੀਤੀ ਹੈ। ਪਰਿਵਾਰ ਦੇ ਬ- ਦੱਸਣ ਦੇ ਮੁਤਾਬਕ ਜਿਹੜੇ ਮਾਂ-ਬਾਪ ਉੱਥੇ ਮੌਕੇ 'ਤੇ ਹਾਜ਼ਰ ਨਹੀਂ ਸੀਗੇ, ਆਪਣੇ ਕੰਮਾਂ ਕਾਰਾਂ 'ਤੇ ਗਏ ਸੀ। ਤੇ ਲੜਕੀ ਨੇ ਤਾਰ ਦੇ ਨਾਲ, ਕੱਪੜੇ ਟੰਗਣ ਵਾਲੀ ਤਾਰ ਹੁੰਦੀ ਹੈ, ਉਹਦੇ ਨਾਲ ਚੁੰਨੀ ਨਾਲ ਫਾਹਾ ਲਿਆ ਹੋਇਆ ਸੀ। ਇਹਦੀ ਫਿਰ ਵੀ ਪੜਤਾਲ ਕੀਤੀ ਜਾ ਰਹੀ ਹੈ।
ਤੇ ਸਰ, ਕੁਝ ਕਾਰਨ ਨਿਕਲ ਕੇ ਸਾਹਮਣੇ ਆਇਆ ਜਾਂ ਕੁਝ?
ਕਾਰਨ ਫਿਲਹਾਲ ਨਹੀਂ ਕੋਈ ਅਜਿਹਾ ਕਾਰਨ, ਬਾਕੀ ਪੋਸਟਮਾਰਟਮ ਹੋ ਰਿਹਾ, ਇਹ ਤੋਂ ਕਲੀਅਰ ਕਰਾਂਗੇ।
ਮਾਨਸਾ ਵਿੱਚ ਕਾਂਗਰਸ ਵੱਲੋਂ ਸੰਵਿਧਾਨ ਬਚਾਓ ਰੈਲੀ ਵਿੱਚ ਰਾਜਾ ਵੜਿੰਗ ਨੇ ਸ਼ਿਰਕਤ ਕੀਤੀ ਤੇ ਉਹਨਾਂ ਸੰਬੋਧਨ ਕਰਦੇ ਹੋਏ ਕਿਹਾ ਕਿ ਪੰਜਾਬ ਵਿੱਚ ਚਿੱਟੇ ਕਾਰਨ ਹਰ ਰੋਜ਼ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਹਨ, ਜਿਸ ਕਰਕੇ ਲੋਕੀ ਹੁਣ ਅਫੀਮ ਦੀ ਖੇਤੀ ਦੀ ਮੰਗ ਕਰਨ ਵਿੱਚ ਲੱਗੇ ਹੋਏ ਹਨ। ਉਹਨਾਂ ਕਿਹਾ ਕਿ ਜੇਕਰ ਕਾਂਗਰਸ ਸਰਕਾਰ ਆਉਂਦੀ ਹੈ ਤਾਂ ਉਹ ਵਿਚਾਰ ਕਰਨਗੇ। ਉਹਨਾਂ ਕਿਹਾ ਕਿ ਪੰਜਾਬ ਵਿੱਚ ਹਰ ਰੋਜ਼ ਕਤਲ ਤੇ ਬਲਾਸਟ ਹੋ ਰਹੇ ਹਨ।
ਇਹ ਸਭਾ ਪੂਰੇ ਜ਼ਿਲ੍ਹੇ ਦੀ ਸੀ ਔਰ ਮੈਂ ਤੇ ਡਲਵੀ ਸਾਹਿਬ ਤੇ ਕਾਂਗੜ ਸਾਹਿਬ ਵਿਸ਼ੇਸ਼ ਤੌਰ ਤੇ ਅੱਜ ਮਾਨਸਾ ਪਹੁੰਚੇ ਔਰ ਜਿਸ ਪ੍ਰਕਾਰ ਸੰਵਿਧਾਨ ਨੂੰ ਤੋੜਨ ਦੀਆਂ ਸਾਜ਼ਿਸ਼ਾਂ ਜਿਸ ਪ੍ਰਕਾਰ ਜਿਹੜੇ ਸਾਡੇ ਇੰਸਟੀਟਿਊਸ਼ਨ ਸੀ ਉਹਨਾਂ ਨੂੰ ਤੋੜਿਆ ਮਰੋੜਿਆ ਜਾ ਰਿਹਾ, ਜਿਵੇਂ ਕਿ income tax, E D, C B I, vigilance, ਇਹਨਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਸਰਕਾਰਾਂ ਦੁਆਰਾ ਔਰ ਜਾਣਬੁੱਝ ਕੇ ਇਹਨਾਂ ਅਦਾਰਿਆਂ ਦੁਆਰਾ ਆਪੋਜੀਸ਼ਨ ਦੀ ਆਵਾਜ਼ ਨੂੰ ਬੰਦ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ।
ਆਈਡੀ ਉੱਪਰ ਕਰ ਲਾ।
ਜਿਵੇਂ ਕਿ ਅੱਜ ਜਵਾਹਰ ਲਾਲ ਨਹਿਰੂ ਜੀ ਦੀ ਬਰਸੀ ਹੈ ਤੇ ਮੈਨੂੰ ਯਾਦ ਆ ਗਈ ਉਹਨਾਂ ਦੀ ਇੱਕ ਕਹਾਣੀ, ਜਦੋਂ ਮੈਂ ਕਿਤਾਬ ਪੜ੍ਹ ਰਿਹਾ ਸੀ। ਜਦੋਂ ਉਹ ਪ੍ਰਧਾਨ ਮੰਤਰੀ ਬਣੇ ਤਾਂ ਕਿਸੇ ਔਰਤ ਨੇ ਭੀੜ ਚੋਂ ਉੱਠ ਕੇ ਉਹਨਾਂ ਦਾ ਕਾਲਰ ਫੜ ਲਿਆ ਤੇ ਕਾਲਰ ਫੜ ਕੇ ਉਹਨਾਂ ਨੇ ਕਿਹਾ ਕਿ ਆਪ ਤਾਂ ਪ੍ਰਧਾਨ ਮੰਤਰੀ ਬਣ ਗਿਆ, ਪਰ ਸਾਨੂੰ ਦੱਸ ਕੀ ਮਿਲਿਆ? ਉਹਨਾਂ ਨੇ ਉੱਠ ਕੇ ਕਿਹਾ ਕਿ ਤੁਹਾਨੂੰ ਆਜ਼ਾਦੀ ਮਿਲੀ, ਅੱਜ ਤੁਸੀਂ ਆਜ਼ਾਦ ਭਾਰਤ ਦੇ ਵਾਸੀ ਹੋ, ਜਿਨ੍ਹਾਂ ਨੇ ਪ੍ਰਧਾਨ ਮੰਤਰੀ ਦਾ ਕਾਲਰ ਫੜਿਆ। ਇਹ ਸੰਵਿਧਾਨ ਦੀ ਜਿਹੜੀ ਹੈ, ਇਹ ਸੰਵਿਧਾਨ ਕਰਕੇ ਹੋਇਆ ਤੇ ਆਜ਼ਾਦੀ ਕਰਕੇ ਹੋਇਆ। ਸੋ ਮੇਰੇ ਕਹਿਣ ਦਾ ਮਤਲਬ, ਅਸੀਂ ਸੰਵਿਧਾਨ ਬਚਾਓ ਦਾ ਹੋਕਾ ਕਾਂਗਰਸ ਪਾਰਟੀ ਪੂਰੇ ਦੇਸ਼ 'ਚ ਦੇ ਰਹੀ ਹੈ ਔਰ ਰਾਹੁਲ ਗਾਂਧੀ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਸੰਵਿਧਾਨ ਦੇ ਬਾਰੇ ਲੋਕਾਂ ਨੂੰ ਜਾਗਰੂਕ ਕਰਾਉਣ ਵਾਸਤੇ ਅੱਜ ਮੈਂ ਮਾਨਸਾ 'ਚ ਆਇਆ।
ਜਿੱਥੇ ਸਰ ਸ- ਸੰਵਿਧਾਨ ਦੀ ਗੱਲ ਕੀਤੀ ਆ ਤੁਸੀਂ, ਇੱਥੇ ਨਾ ਅ, ਲੋਕ ਵੀ ਨਹੀਂ ਜਿਹੜੇ ਸੇਫ ਹੈਗੇ ਜੀ ਵਪਾਰੀ ਦੀ।
ਜਿੱਥੇ ਸੰਵਿਧਾਨ ਦੀ ਗੱਲ ਕਰਦੇ ਹੋ, ਆਜ਼ਾਦੀ ਬੋਲਣ ਦੀ ਨਹੀਂ ਬਚ ਰਹੀ ਕਿਸੇ।
ਜਿੱਥੇ ਸੰਵਿਧਾਨ ਬਚਾਉਣ ਦੀ ਗੱਲ ਕੀਤੀ ਆਪਾਂ ਜੀ, ਉੱਥੇ ਲੋਕ ਵੀ ਸੇਫ ਨਹੀਂ ਹੈਗੇ, ਗੁੰਡਾਗਰਦੀ ਵੱਧ ਰਹੀ ਆ। ਮਾ ਬੁਢਲਾਡੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਆ, ਲੱਤਾਂ ਤੋੜਤੀਆਂ ਵਪਾਰੀ ਨੇ, ਕੋਈ ਕਾਰਵਾਈ ਨਹੀਂ ਹੋਈ।
ਦੇਖੋ, ਇਹ ਤਾਂ ਲੱਤਾਂ ਤੋੜਨ ਵਾਲਾ ਕਿੱਸਾ, ਇੱਥੇ ਹੀ ਸਿੱਧੂ ਮੂਸੇ ਵਾਲੇ ਦਾ ਮਰਡਰ ਹੋਇਆ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਅੱਜ ਤੱਕ ਉਹਨਾਂ ਦਾ ਪਰਿਵਾਰ ਫਿਰਦਾ ਸੜਕਾਂ ਤੇ। ਲੱਤਾਂ ਤੋੜਨ ਵਾਲਾ, ਗੋਲੀ ਮਾਰਨ ਵਾਲਾ, ਇਹ ਤਾਂ ਰੋਜ਼ ਦੇ ਕਿੱਸੇ। ਅੱਜ ਤੁਹਾਨੂੰ ਪਤਾ ਬੰਬ ਬਲਾਸਟ ਹੋ ਗਿਆ, ਬੰਬ ਧਮਾਕੇ ਨਾਲ ਇੱਕ ਵਿਅਕਤੀ ਦੀ ਜਾਨ ਚਲੀ ਗਈ। ਇਹੀ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀ ਹੈਂਡ ਗ੍ਰਨੇਡ ਡੇਗੇ ਜਾ ਰਹੇ ਨੇ ਥਾਣਿਆਂ ਤੇ, ਹੈਂਡ ਗ੍ਰਨੇਡ। ਪੰਜਾਬ ਦਾ ਮਾਹੌਲ ਖਰਾਬ ਹੋ ਚੁੱਕਿਆ ਹੈ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨਾਂ ਦੀ ਕੋਈ ਗੱਲ ਰਹਿ ਨਹੀਂ ਗਈ। ਇਹਦੇ ਵਿੱਚ ਕੇਂਦਰ ਸਰਕਾਰ ਤੇ ਪੰਜਾਬ ਦੀ ਸਰਕਾਰ ਦੋਨੋਂ ਜ਼ਿੰਮੇਦਾਰ ਹੈ। ਬਾਰਡਰ ਤੋਂ ਪੰਜਾਹ ਕਿਲੋਮੀਟਰ ਦਾ ਏਰੀਆ ਬਾਰਡਰ ਸਿਕਿਉਰਿਟੀ ਫੋਰਸਿਸ ਕੋਲੇ ਹੈ, ਲੇਕਿਨ ਇਸ ਦੇ ਬਾਵਜੂਦ ਵੀ ਸੈਂਟਰ ਨੂੰ ਪਤਾ ਹੈ ਕਿ ਹਾਲਾਤ ਖਰਾਬ ਹੈ, ਇਸ ਦੇ ਬਾਵਜੂਦ ਵੀ ਨਾ ਤਾਂ ਸੈਂਟਰ ਕੋਈ ਤਵੱਜੋ ਕਰ ਰਿਹਾ ਹੈ ਤੇ ਨਾ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ ਉਹਨੇ ਤਾਂ ਕਰਨੀ ਕੀ ਹੈ।
ਆਮ ਆਦਮੀ
ਸੋ ਜੰਡਿਆਲੇ ਗੁਰੂ ਵੀ ਕੱਲ ਹੋਇਆ, ਕਾਂਗੜ ਸਾਹਿਬ ਦੱਸਦੇ ਆ।
ਆਜ਼ਾਦੀ ਦੀ
ਹਾਂ
ਆਜ਼ਾਦੀ ਦੀ ਗੱਲ ਕਰਦੇ ਆ, ਆਪ ਧਰਨਾ ਲਾਉਂਦੇ ਆ, ਦੂਸਰਿਆਂ ਨੂੰ ਧਰਨਾ ਲਾਉਣ ਤੋਂ ਰੋਕਿਆ ਜਾਂਦਾ।
ਮੈਂ ਤਾਂ ਕਿਹਾ ਕਿ ਜਿਹੜੀ ਧਰਨਿਆਂ ਚੋਂ ਨਿਕਲੀ ਪਾਰਟੀ ਹੈ ਉਹ ਅੱਜ ਕਿਸਾਨਾਂ ਨੂੰ ਕਹਿ ਰਹੀ ਹੈ, ਰਾਏ ਦੇ ਰਹੀ ਹੈ ਵੀ ਧਰਨਾ ਲਾ ਲਓ। ਵਾਹ ਵਾਹ ਮਾਨ ਸਾਹਿਬ ਵਾਹ।
ਵੜਿੰਗ ਸਾਹਿਬ, ਲਾਸਟ ਇੱਕ ਸਵਾਲ ਆਈ, ਦਿਨ ਰਾਤ ਮਿਹਨਤ ਕਰ ਰਹੇ ਹੋ ਅ, ਕਾਂਗਰਸ ਨੂੰ ਕਾਮਯਾਬ ਕਰਨ ਲਈ, ਉੱਥੇ ਭਾਰਤ ਭੂਸ਼ਣ ਜੀ ਨੇ ਅ, ਬਾਜਵਾ ਸਾਹਿਬ ਦੀ ਤੁਹਾਡੀ ਫੋਟੋ ਹੀ ਵੀ ਨਹੀਂ ਉੱਤੇ ਲਾਈ, ਕਿਹਨੂੰ ਦੇਖਦੇ ਹੋ?
ਫਿਰ ਕੀ ਹੋ ਗਿਆ ਜੇ ਮੇਰੀ ਫੋਟੋ ਨਹੀਂ ਲਾਈ ਤਾਂ ਇਸ ਇਹਦਾ ਮਤਲਬ ਇਹ ਥੋੜੀ ਹੈ ਕਿ ਕਾਂਗਰਸ ਪਾਰਟੀ 'ਚ ਲੜਾਈ ਹੈ। ਫੋਟੋ ਲਾਉਣਾ ਨਾ ਲਾਉਣਾ ਐਡੀ ਗੱਲ ਹੈ। ਕਾਂਗਰਸ ਪਾਰਟੀ ਦੇ ਅੱਜ ਕਾਂਗਰਸ ਪਾਰਟੀ ਇਸ ਦੇਸ਼ ਚੋਂ ਇਹ ਇਹ ਆਜ਼ਾਦੀ ਚੋਂ ਨਿਕਲੀ ਹੋਈ ਪਾਰਟੀ, ਇਹ ਛੋਟੀਆਂ ਗੱਲਾਂ ਹੈ। ਅਸੀਂ ਜਿਹੜੀ ਵੈਸਟ ਦੀ ਚੋਣ ਹੈ ਲੁਧਿਆਣੇ ਦੀ ਵੱਡੇ ਫਰਕ ਦੇ ਨਾਲ ਚੋਣ ਕਾਂਗਰਸ ਪਾਰਟੀ ਜਿੱਤੇਗੀ।
ਤੁਹਾਡੀਆਂ ਗੱਲਾਂ ਦਾ।
ਸਫਾਈ ਸੇਵਕ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਪੂਰਾ ਕਰਵਾਉਣ ਸੰਬੰਧੀ ਹੜਤਾਲ ਕਰਨ ਦਾ ਨੋਟਿਸ ਜਾਰੀ ਕੀਤਾ ਗਿਆ ਤੇ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਨਗਰ ਕੌਂਸਲ ਬੁਢਲਾਡਾ ਦੇ ਸਫਾਈ ਸੇਵਕ ਸੁਨੀਲ ਕੁਮਾਰ ਨੇ ਦੱਸਿਆ ਕਿ ਸਫਾਈ ਸੇਵਕ ਯੂਨੀਅਨ ਬੁਢਲਾਡਾ ਪੂਰੇ ਪੰਜਾਬ ਮਾਨਸਾ ਜ਼ਿਲ੍ਹੇ ਵਿੱਚ ਸੱਤ ਕਮੇਟੀਆਂ ਅਣਮਿੱਥੇ ਸਮੇਂ ਲਈ ਧਰਨੇ ਉੱਤੇ ਬੈਠੀਆਂ ਹੋਈਆਂ ਹਨ। ਉਹਨਾਂ ਕਿਹਾ ਕਿ ਬੁਢਲਾਡਾ ਸ਼ਹਿਰ ਵਿੱਚ ਸਾਡੀਆਂ ਮੁੱਖ ਮੰਗਾਂ ਸਾਡੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੀਆਂ ਹਨ। ਉਹਨਾਂ ਕਿਹਾ ਕਿ ਦੋ ਹਜ਼ਾਰ ਇੱਕੀ ਵਿੱਚ ਪਾਲਿਸੀ ਆਈ ਸੀ ਕਿ ਕੱਚੇ ਕਾਮਿਆਂ ਨੂੰ ਪੱਕਾ ਕੀਤਾ ਜਾਵੇਗਾ, ਪਰੰਤੂ ਅਜੇ ਤੱਕ ਪੰਜਾਬ ਸਰਕਾਰ ਵੱਲੋਂ ਕੋਈ ਵੀ ਸਕੀਮ ਲਾਗੂ ਨਹੀਂ ਕੀਤੀ ਗਈ। ਉਹਨਾਂ ਕਿਹਾ ਕਿ ਸਾਡੀ ਦੂਜੀ ਮੰਗ ਦੋ ਹਜ਼ਾਰ ਇੱਕੀ ਦਾ ਈ ਪੀ ਐਫ ਰੁਕਿਆ ਹੋਇਆ ਹੈ ਤੇ ਉਸ ਨੂੰ ਵੀ ਲਾਗੂ ਕੀਤਾ ਜਾਵੇ। ਇਸ ਤੋਂ ਇਲਾਵਾ ਆਊਟਸੋਰਸ ਮੁਲਾਜ਼ਮ ਦੀ ਸਮੇਂ ਸਿਰ ਤਨਖਾਹ ਨਾ ਮਿਲਣਾ ਹੈ। ਉਹਨਾਂ ਇਹ ਵੀ ਕਿਹਾ ਕਿ ਜਦੋਂ ਤੱਕ ਸਾਡੀਆਂ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾਂਦਾ, ਉਦੋਂ ਤੱਕ ਉਹ ਅਣਮਿੱਥੇ ਸਮੇਂ ਲਈ ਧਰਨੇ ਉੱਤੇ ਬੈਠੇ ਰਹਿਣਗੇ ਤੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਨਗੇ।
ਸਫਾਈ ਸੇਵਕ ਸ਼ਾਂਤੀ ਦੇਵੀ, ਅਸੀਂ ਨਗਰ ਕੌਂਸਲ ਦੀ ਸੇਵਾ ਕਰਦੇ ਆ ਰਹੇ ਹਾਂ ਪਿਛਲੇ ਬਹੁਤ ਸਮੇਂ ਤੋਂ। ਅਸੀਂ ਬੱਚੇ ਸੁੱਤੇ ਵੀ ਛੱਡ ਕੇ ਆ ਜਾਂਦੇ। ਸਾਡੇ ਬੱਚੇ ਆ ਜਿਹੜੇ ਮੇਰੇ ਭਤੀਜੇ ਭਾਈ ਨੇ, ਉਹ ਬਹੁਤ ਆਪ ਹਾਲਾਤ ਦੇ ਵਿੱਚ ਇਹਦੇ ਗੁਜ਼ਾਰਾ ਨਹੀਂ ਹੁੰਦਾ। ਸਾਡੀ ਕੋਈ ਸੁਣਾਈ ਨਹੀਂ ਕਰਦਾ। ਮਿੱਠੀ ਗੋਲੀਆਂ ਦਿੰਦੇ ਨੇ ਔਰ ਸਾਨੂੰ ਕਹਿੰਦੇ ਨੇ, ਚਲੋ ਕੰਮ ਕਰ ਲਓ, ਤੁਹਾਡਾ ਕੰਮ ਹੋ ਜਾਊਗਾ। ਸਾਡਾ ਕੰਮ ਅੱਜ ਤੱਕਰ ਨਹੀਂ ਹੋਇਆ। ਤੋ ਸਾਨੂੰ ਕੱਚੇ ਹੈਗੇ ਜਿਹੜੇ ਕੱਚੇ ਤੇ ਔਰ ਤੋਂ ਅਸੀਂ ਪੱਕੇ ਕਰ ਦਿਓ ਗੌਰਮੈਂਟ ਤਾਂ ਠੀਕ ਹੈ, ਨਹੀਂ ਇਦੋਂ ਵੀ ਚੱਕਾ ਜਾਮ ਕਰਾਂਗੇ ਔਰ ਸਾਰੇ ਪੰਜਾਬ ਦੇ ਵਿੱਚ।
ਹਾਂਜੀ ਹਾਂਜੀ ਮੈਂ ਸੁਨੀਲ ਕੁਮਾਰ, ਨਗਰ ਕੌਂਸਲ ਬੁਢਲਾਡਾ ਦਾ ਸਫਾਈ ਸੇਵਕ। ਜਿਵੇਂ ਕਿ ਸਾਡੀ ਸਫਾਈ ਸੇਵਕ ਯੂਨੀਅਨ ਰਜਿਸਟਰਡ ਇਕੱਤੀ ਪੂਰੇ ਪੰਜਾਬ ਮਾਨਸਾ ਜ਼ਿਲ੍ਹਾ ਵਿੱਚ ਸੱਤ ਕਮੇਟੀਆਂ, ਸੱਤੇ ਕਮੇਟੀਆਂ ਹੀ ਅਣਮਿੱਥੇ ਸਮੇਂ ਲਈ ਧਰਨੇ ਤੇ ਬੈਠੀਆਂ ਨੇ। ਉਵੇਂ ਅੱਜ ਅਸੀਂ ਧਰਨੇ ਤੇ ਬੈਠ ਗਏ ਬੁਢਲਾਡਾ ਸ਼ਹਿਰ ਦੇ ਵਿੱਚ। ਸਾਡੀ ਮੁੱਖ ਮੰਗਾਂ ਨੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ, ਜੋ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਪਾਲਿਸੀ ਆਈ ਸੀ ਵੀ ਕੱਚੇ ਕਾਮਿਆਂ ਨੂੰ ਪੱਕੇ ਕਰ ਦਾਂਗੇ, ਉਹ ਹਾਲੇ ਤੱਕ ਪੰਜਾਬ ਸਰਕਾਰ ਨੇ ਕੋਈ ਸਕੀਮ ਲਾਗੂ ਨਹੀਂ ਕੀਤੀ। ਦੂਜੀ ਮੰਗ, ਸਾਡੀ ਮੁੱਖ ਮੰਗ ਇਹ ਹੈ, ਸਾਡਾ ਦੋ ਹਜ਼ਾਰ ਇੱਕੀ ਦਾ ਈ ਪੀ ਐਫ ਰੁਕਿਆ ਹੋਇਆ ਜੀ, ਉਹ ਲਾਗੂ ਕੀਤਾ ਜਾਵੇ। ਜਦੋਂ ਤੱਕ ਸਾਡੀਆਂ ਮੁੱਖ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਅਸੀਂ ਅਣਮਿੱਥੇ ਸਮੇਂ ਲਈ ਹੜਤਾਲ ਤੇ ਬੈਠੇ ਰਹਾਂਗੇ ਤੇ ਪੰਜਾਬ ਸਰਕਾਰ ਦਾ ਐਂ ਪਿੱਠ ਛਾਪਾ ਕਰੀ ਜਾਵਾਂਗੇ ਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।